ਲੋਕ ਸਭਾ ਹਲਕਾ ਹੁਸ਼ਾਰਪੁਰ ਤੋਂ ਆਪ ਦੇ ਉਮੀਦਵਾਰ ਡਾਕਟਰ ਰਾਜਕਮਰ ਚੱਬੇਵਾਲ ਦੀ ਜਿੱਤ ਦੀ ਖੁਸ਼ੀ ਵਿੱਚ ਜਿੱਥੇ ਕੀ ਆਪ ਵਰਕਰਾਂ ਤੇ ਹਲਕਾ ਹੁਸ਼ਾਰਪੁਰ ਦੇ ਵਸੀਆਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਉੱਥੇ ਹੀ ਵਰਕਰਾਂ ਵੱਲੋਂ ਢੋਲ ਦੀ ਥਾਪ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਗਿਆ ਇਸ ਦੌਰਾਨ ਸਮੂਹ ਪਾਰਟੀ ਵਰਕਰਾਂ ਨੇ ਡਾਕਟਰ ਰਾਜਕਮਰ ਚੱਬੇਵਾਲ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਉਂਦੇ ਹੋਏ ਜਿੱਤ ਦੀ ਮੁਬਾਰਕਬਾਦ ਦਿੱਤੀ ਜਰਕੀ ਡਾਕਟਰ ਰਾਜਕਮਰ ਚੱਬੇਵਾਲ ਕੈਬਨਿਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਦੇ ਪਰਿਵਾਰਕ ਮੈਂਬਰ ਮੈਡਮ ਸੋਨੀਆ ਨੇ ਸਮੂਹ ਪਾਰਟੀ ਵਰ ਹੀ ਬੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਇਹ ਜਿੱਤ ਉਹਨਾਂ ਦੀ ਨਹੀਂ ਬਲਕਿ ਇਨਾ ਚੋਣਾਂ ਵਿੱਚ ਸਾਥ ਦੇਣ ਵਾਲੇ ਹਰ ਵਰਕਰ ਅਤੇ ਸਪੋਰਟਰਾਂ ਦੀ ਜਿੱਤ ਹੈ ਉਹਨਾਂ ਨੇ ਕਿਹਾ ਕਿ ਹੁਣ ਉਹ ਹਲਕਾ ਵਾਸੀਆਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਵਾਉਣ ਲਈ ਦਿਨ ਰਾਤ ਮਿਹਨਤ ਕਰਨਗੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਆ ਵਰਕਰ ਮੌਜੂਦ ਸਨ ਦੇਖੋ ਮੈਂ ਇਸ ਜਿੱਤ ਦਾ ਸਿਹਰਾ ਆਮ ਆਦਮੀ ਪਾਰਟੀ ਦੇ ਸਾਡੇ ਰਾਸ਼ਟਰੀ ਸੁਪਰੀਮੋ ਅਗਰ ਕੇ ਜੀਵਨ ਸਾਡੇ ਸਿਮ ਦਾ ਪ੍ਰਮੁੱਖ ਮਾਨ ਔਰ ਸਾਡੇ ਸਾਰੇ ਹਲਕਿਆਂ ਦੇ ਸਾਡੇ ਸਾਡੇ ਕੈਬਨੂ ਡਿਸਟ੍ਰਿਕਟ ਸਾਹਿਬ ਜਿੱਪਾ ਜੀ ਸਾਡੇ ਐਮਐਲਏ ਸਹਿਬਾਨ ਹਲਕਾ ਚਾਰਜਸ ਸਹਿਬਾਨ ਔਰ ਸਾਡੇ ਸੰਗਠਨ ਤੋਂ ਸਾਡੇ ਡਿਸਟ੍ਰਿਕਟ ਦੇ ਚਾਰਜਸ ਬਲੌਕ ਦੇ ਚਾਰਜਸ ਸਾਰੇ ਸੰਗਠਨ ਦੇ ਵਲੰਟੀਅਰਸ ਔਰ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਸਾਡੇ ਵੋਟਰ ਸਪੋਰਟਰਸ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਤੰਦਈ ਦੇ ਨਾਲ ਇੰਨੀ ਗਰਮੀ ਦੇ ਵਿੱਚ ਜੋ ਪ੍ਰਚਾਰ ਕੀਤਾ ਔਰ ਇਸ ਪ੍ਰਚਾਰ ਦੇ ਸਦਕਾ ਜਿਹੜੀ ਅੱਜ ਜਿਹੜੀ ਵੱਡੀ ਜਿੱਤ ਮਿਲੀ ਹੈ ਉਸ ਦੇ ਲਈ ਮੈਂ ਰੱਬ ਦਾ ਵੀ ਸ਼ੁਕਰਾਨਾ ਕਰਦਾ ਔਰ ਆਪਣੇ ਮਾਤਾ ਪਿਤਾ ਦਾ ਵੀ ਸ਼ੁਕਰਾਨਾ ਕਰਦਾ ਹਾਂ ਆਮ ਆਦਮੀ ਪਾਰਟੀ ਦੇ ਹਰੇਕ ਵਲੰਟੀਅਰ ਨੇ ਹਰੇਕ ਕਾਰਜਕਰਤਾ ਨੇ ਸਭ ਨੇ ਦਬਕੇ ਮਦਦ ਮਿਹਨਤ ਕੀਤੀ ਹੈ ਜਿਹਦੇ ਸਦਕੇ ਮੈਂ ਐਗਜ਼ਾਮ ਪੰਜਾਬ ਤੇ 2 ਸਾਲ ਦਾ ਕੰਮ ਕਰ ਰਹੀ ਸੀ ਖਾਸ ਤੌਰ ਤੇ ਸ਼ਿਹਾਪੂਜਲੇ ਦੇ ਵਿੱਚ ਮਾਨਜੁਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਰੇ ਜੀ ਦੇ ਰਲ ਕੇ ਡਾਕਟਰ ਰਾਜ ਕੁਮਾਰ ਜੀ ਨੂੰ ਅੱਜ ਪਾਰਲੀਮੈਂਟ ਭੇਜਿਆ ਸਿਰੇ ਕਿੰਨੂ ਦੇ ਰਹੇ ਹੋ ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ ਰੌਡ ショ ਕੀਤੀ ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਸਾਰੇ ਕਾਰਜਕਰਤਾ ਅਰਵਿੰਦ ਕੇਜਰੀਵਾਲ ਜੀ ਵੀ ਸ਼ਿਹਾਪੂਰਾ ਹੈ ਉਹਨਾਂ ਨੇ ਵੀ ਮਿਹਨਤ ਕੀਤੀ ਹੈ ਸਾਰੇ ਨੇ ਰਲ ਕੇ ਮਿਹਨਤ ਕੀਤੀ ਮੈਂ ਕਹਿ ਸਕਦਾ ਹਰੇਕ ਕਾਰਜਕਰਤਾ ਨੇ ਮਿਹਨਤ ਕੀਤੀ ਜਿਹਦਾ ਜਿਹਦਾ ਫਲ ਜਿਹੜਾ ਹੈ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਨੂੰ ਪਾਰਲੀਮੈਂਟ ਭੇਜਿਆ ਉਹ ਸ਼ਿਹਾਪੂਰ ਦੇ ਲੋਕਾਂ ਨੇ ਆਪਣੇ ਮੁੱਦਿਆਂ ਦੇ ਜਸ਼ਨ ਦੀ ਤਿਆਰੀ ਹੈ ਜੀ ਉਹ ਕੀ ਸਵਾਦ ਜਸ਼ਨ ਦੇਖੋ ਜਸ਼ਨ ਤਾਂ ਹੁੰਦਾ ਹੀ ਹੈ ਫਿਰ ਜਿੱਤਣ ਤੋਂ ਬਾਅਦ ਜਸ਼ਨ ਹੀ ਹੁੰਦਾ ਕਾਰਜਕਰਤਾ ਨੂੰ ਮਿਲਣਾ ਉਹਨਾਂ ਦੀ ਮੁबारकबालेਣੀ ਜਸ਼ਨ ਹੁੰਦਾ ਪਹਿਲਾਂ ਤਾਂ ਸਾਨੂੰ ਪੂਰੀ ਯਕੀਨ ਸੀ ਪੂਰਾ ਵਿਸ਼ਵਾਸ ਸੀ ਡਾਕਟਰ ਸਾਹਿਬ ਜੂਰ ਲਈ ਇਤਨਾ ਜਿੱਤਣਗੇ ਔਰ ਜਿੱਤ ਵੀ ਰਹੀ ਹੈ ਜਿੱਤਣਗੇ ਵੀ ਬਾਕੀ ਉਹਨਾਂ ਦੇ ਕੰਮ ਬੋਲਦੇ ਹੈ ਜੀ ਅਸੀਂ ਆਪਣੀ ਮੀਡੀਆ ਚ ਨਹੀਂ ਗੱਲ ਕਰਦੇ ਹੁੰਦੇ ਸੀ ਜਿਹੜੇ ਪ੍ਰਚਾਰ ਵੀ ਕਰਦੇ ਸੀ ਸਾਡੇ ਕੰਮ ਬੋਲਦੇ ਹੈ ਉਹ ਡਾਕਟਰ ਸਾਹਿਬ ਨੇ ਕੰਮ ਵੀ ਬਹੁਤ ਕੀਤਾ ਹੈ ਔਰ ਅੱਗੇ ਵੀ ਕਰਨਗੇ